ਇਹ ਪੰਜਾਬ ਹੈ ਪੰਜਾਬ, ਚੀਕਾਂ ਮਰਵਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਅੱਗ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਵਧਦੇ ਹਾਂ ਆਪਾਂ ਅੱਜ ਦੇ ਬਲੌਗ ਵੱਲ। JS Dhanju, ਆਪਾਂ ਇਸ ਮਸ਼ੀਨ ਦੀ ਰਿਪੇਅਰ ਹੋਣ ਵਾਸਤੇ ਆਈ ਆ ਇਹ, ਤਾਂ ਇਹਦਾ ਆਪਾਂ ਦੇਖਾਂਗੇ ਜੋ ਜੋ ਵੀ ਹੋਣ ਵਾਲਾ ਹੋਊਗਾ ਸਾਰਾ ਕੰਮ ਪਾ ਦਿਆਂਗੇ ਬਲੌਗ ਦੇ ਵਿੱਚ। ਤੇ ਇਹਦੇ ਛੋਟੇ ਮੋਟੇ ਕੰਮ ਜਿਹੜੇ, ਛੋਟੇ ਮੋਟੇ ਕਾਹਨੂੰ ਵੱਡੇ ਹੀ ਆ ਕੰਮ ਤਾਂ। ਗੈਲਡਾਂ ਦੀਆਂ ਪੱਤੀਆਂ ਵੀ ਥੋੜ੍ਹੀਆਂ ਜਿਹੀਆਂ, ਖਿਚਾਈ ਵੀ ਘਟੀ ਆ ਮਸ਼ੀਨ ਦੀ ਕਹਿੰਦੇ ਬੰਦੇ। ਤਾਂ ਇੱਕ ਨਾ ਇਹਦੀਆਂ ਸੀਟੀਆਂ ਵਾਲੇ ਪੱਚ ਪਾਟ ਗਏ ਆ, ਇੱਥੋਂ ਦਿਸੂਗੇ ਆ, ਸ਼ੁਰੂ ਹੋ ਗਿਆ। ਤੇ ਇੱਥੋਂ ਤੂੜੀ ਬਾਹਰ ਮਾਰੀ ਜਾਂਦੀ ਆ। ਦੇਖਦੇ ਆ ਇੱਕ ਦੋ ਸੁਰਾਖ ਹੋਰ ਹੋਏ ਤੇ ਵੈਸੇ ਤਾਂ ਸਲਾਹ ਆ ਵੀ ਸਾਰੀ ਲਾ ਦਈਏ। ਹਾਂ, ਉਹ ਸਾਹਮਣੇ ਵੀ ਹੋਇਆ ਇੱਕ ਸੁਰਾਖ ਉਹ ਦੇ। ਤੇ ਸਾਰਾ ਪੱਚ ਘੁਮਾਉਂਦੇ ਆ ਤੇ ਬਾਕੀ ਵੀ ਇਹਦੇ ਹੋਰ ਵੀ ਕੰਮ ਹੈਗੇ ਆ ਤੇ ਉਹ ਵੀ ਤੁਹਾਨੂੰ ਨਾਲ ਦੀ ਨਾਲ ਦਿਖਾ ਦਿਆਂਗੇ। ਤੇ ਆਪਾਂ ਨਾ ਇਹਦੇ ਇੱਕ ਨਾ ਆਹ ਨਟ ਲਾਏ ਆ ਜਿਹੜੇ, ਇਹ ਇਹਨਾਂ ਨਾਲ ਨਾ ਇੱਕ ਐਕਸਟਰਾ ਬਾਰ ਲਾਈ ਹੋਈ ਆ, ਬਲੇਟਾਂ ਦੀ ਲਾਈਨ ਲਾਈ ਹੋਈ ਆ, ਤੇ ਜਿਹਦੇ ਨਾਲ ਇਹਨੂੰ ਇਹ ਆਪਣੇ ਟਾਈਮਿੰਗ ਨੂੰ ਬਹੁਤ ਫਰਕ ਪਿਆ ਟਰਾਲੀ ਦੀ ਨੂੰ, ਕਿਉਂਕਿ ਇਹਦੇ ਥੱਲੇ ਜਿੱਦਾਂ ਬਲੇਟਾਂ ਵਾਲੀ ਬਾਸਕਟ ਹੁੰਦੀ ਆ ਉਹ ਹੈ ਨਹੀਂ ਗੀ। ਮੈਂ ਤੁਹਾਨੂੰ ਕਵਰ ਚੱਕ ਕੇ ਦਿਖਾਉਣਾ ਚੰਗੀ ਤਰ੍ਹਾਂ। ਲਓ ਜੀ, ਇਹਦੇ ਆਪਣੇ ਹਨਾ ਜਿਹੜੀ ਥੱਲੇ ਬਾਸਕਟ ਹੁੰਦੀ ਹੈ, ਇਹਦੇ ਥੱਲੇ ਕੋਈ ਬਾਸਕਟ ਨਹੀਂ ਹੈਗੀ ਬਲੇਟਾਂ ਵਾਲੀ, ਤਾਂ ਇਹਦੇ ਆਪਾਂ ਆਹ ਲਾਈ ਸੀਗੀ ਉੱਪਰ। ਵੈਸੇ ਤਾਂ ਫਾਇਦਾ ਵੀ ਆ, ਦੋ ਕੁ ਸੀਜ਼ਨ ਤਾਂ ਬੰਦਿਆਂ ਨੇ ਇੱਦਾਂ ਹੀ ਲਾਏ ਸੀਗੇ ਵਿਦਆਊਟ ਬਾਸਕਟ। ਫਾਇਦਾ ਇੰਨਾ ਰਹਿੰਦਾ ਇਹਦਾ ਕਿ ਬਾਈ ਜਾਵੇ ਕੋਈ ਚੀਜ਼ ਵਿੱਚ ਇਹਦੇ, ਮੰਨ ਲਓ ਇੱਕ ਦੋ ਵਾਰੀ ਤਾਂ ਤਾਰ ਹੀ ਚੜ੍ਹ ਗਈ ਸੀਗੀ ਖੰਭੇ ਵਾਲੀ ਜਿਹੜੀ ਹੁੰਦੀ ਆ, ਤੇ ਉਹ ਨਾਲ ਘੁੰਮ ਜਾਂਦੀ ਆ, ਨੁਕਸਾਨ ਨਹੀਂ ਹੁੰਦਾ ਬਲੇਟਾਂ ਦਾ, ਆਵਾਜ਼ ਆ ਜਾਂਦੀ ਤੇ ਪਤਾ ਲੱਗ ਜਾਂਦਾ। ਤੇ ਸਾਈਡ ਇਫੈਕਟ ਇਹਦਾ ਇਹ ਆ ਕਿ ਇਹਨੂੰ ਟਾਈਮ ਬਹੁਤ ਲੱਗਦਾ ਤੂੜੀ ਟਰਾਲੀ ਭਰਨ ਨੂੰ। ਸਮਝ ਲਓ ਵੀ ਟਰਾਲੀ ਭਰਨ ਨੂੰ ਇਹ ਮਸ਼ੀਨ 45 ਤੋਂ 50 ਮਿੰਟ ਲਾਉਂਦੀ ਸੀਗੀ, ਤਾਂ ਉਹਦੇ ਵਾਸਤੇ ਵੀ ਆਪਾਂ ਨਾ ਇੱਕ ਲਾਈਨ ਲਾਈ ਸੀਗੀ ਅੱਜ ਤੋਂ 3 ਕੁ ਸਾਲ ਪਹਿਲਾਂ, ਤੇ ਇੱਕ ਲਾਈਨ ਲਾਤੀ ਸੀ ਬਲੇਟਾਂ ਦੀ ਤੇ ਉਹਦੇ ਨਾਲ ਕਾਫੀ ਫਰਕ ਪੈ ਗਿਆ ਸੀਗਾ। ਹੁਣ ਇਹ ਮਸ਼ੀਨ ਜਾਣੀ ਕਿ ਲਗਭਗ 35 ਕੁ ਮਿੰਟ ਤੇ ਆ ਗਈ ਆ, ਤੇ ਐਤਕੀ ਸਲਾਹ ਆ ਵੀ ਇੱਕ ਹੋਰ ਲਾ ਦਈਏ ਇਹਨੂੰ। ਤੇ ਬੰਦੇ ਤਾਂ ਕਹਿੰਦੇ ਸੀਗੇ ਲਾ ਦਿਓ, ਪਿਛਲੀ ਵਾਰੀ ਵੀ ਕਹਿੰਦੇ ਸੀਗੇ, ਤੇ ਆਪਣੇ ਕੋਲ ਟਾਈਮ ਟੂਮ ਘੱਟ ਹੋਣ ਦੀ ਵਜ੍ਹਾ ਕਰਕੇ ਫੇਰ ਅਸੀਂ ਕਿਹਾ ਵੀ ਚੱਲ ਅਗਲੀ ਵਾਰੀ ਲਾਵਾਂਗੇ। ਤਾਂ ਅੱਜ ਆਪਾਂ ਇਹਨੂੰ ਇੱਕ ਲਾਈਨ ਹੋਰ ਲਾਉਣੀ ਆ ਬਲੇਟਾਂ ਦੀ, ਤੇ ਅੱਜ ਤਾਂ ਮੇਰੇ ਹਿਸਾਬ ਨਾਲ ਨਹੀਂ, ਉਹ ਕੰਮ ਕੱਲ੍ਹ ਨੂੰ ਚੱਲੇਗਾ। ਅੱਜ ਆਪਣਾ ਇੰਨਾ ਕੰਮ ਹੈ, ਥ੍ਰੈਸ਼ਰ ਥਰੂਸ਼ਰ ਚੱਕ ਲਾਂਗੇ ਤੇ ਸ਼ਾਫਟ ਕੱਢ ਲਾਂਗੇ, ਜੇ ਹੋ ਸਕਿਆ ਤਾਂ ਪੱਚ ਪੁੱਚਾਂ ਦੀ ਗਲਾਈ ਹੋ ਜਾਊਗੀ, ਇੱਧਰੋਂ ਕਟਿੰਗ ਹੋ ਜਾਊਗੀ ਪਲੇਟਾਂ ਦੀ। ਤੇ ਬਾਕੀ ਜੁੜੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਸਾਰੇ ਵੀਰ ਲਾਈਕ ਕਰ ਦਿਓ, ਜਿਹੜੇ ਵੀ ਚੈਨਲ ਤੇ ਨਵੇਂ ਆਏ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਭਰਾ।
ਲਓ ਜੀ, ਇਹਦੀਆਂ ਪੁਲੀਆਂ ਪਲੀਆਂ ਆਪਾਂ ਖੋਲ੍ਹ ਲਈਆਂ ਆ ਤੇ ਥ੍ਰੈਸ਼ਰ ਦੇ ਨਟ ਵੀ ਵਿਚਲੇ ਖੁੱਲ੍ਹ ਗਏ ਆ ਮੇਨ। ਤੇ ਦੇਖੀ ਸੀ ਮਾੜੀ ਜਿਹੀ ਹਿਲਾ ਹਲੂ ਕੇ ਉੱਦਾਂ ਦਾ ਰਾਡ ਜੀ ਨਾ, ਪਰ ਥ੍ਰੈਸ਼ਰ ਵਾਲੇ ਸਾਈਜ਼ ਮੈਨੂੰ ਲੱਗਦੇ ਟਾਈਟ ਆ ਕੰਮ। ਤੇ ਇਹਨਾਂ ਦਾ ਦੇਖਦੇ ਹਾਂ ਕੀ ਬਣਦਾ। ਨਿਕਲਿਆ ਵੇ ਆਰਾਮ ਨਾਲ ਤਾਂ ਵਧੀਆ ਆ ਕੰਮ, ਸਾਵਾਂ ਜਿਹਾ ਹੀ ਆ ਉੱਦਾਂ। ਇਹ ਤਾਂ ਆਮ ਨਾਭਾਂ ਹਨਾ ਲੂਜ਼ ਹੁੰਦੀਆਂ ਥੋੜ੍ਹੀਆਂ ਜਿਹੀਆਂ। ਉਹ ਵੇਖੋ ਜਗਾਲ ਜੁਗਲ ਪਿਆ ਕਰਕੇ ਨਾ ਕੰਮ ਟਾਈਟ ਹੀ ਲੱਗਦਾ ਆ। ਤੇ ਬਾਕੀ ਦੇਖਦੇ ਆ ਇੱਕ ਵਾਰੀ ਕੀ ਬਣਦਾ। ਕਾਫੀ ਮੁਸ਼ਕਲਾਂ ਤੋਂ ਬਾਅਦ ਆਪਾਂ ਇਹਦੇ ਥ੍ਰੈਸ਼ਰ ਵਾਲੇ ਜਿਹੜੇ ਸੀਗੇ ਬੋਰ ਬਹੁਤ ਟਾਈਟ ਸੀਗੇ ਤੇ ਉਹਨਾਂ ਨੂੰ ਸੱਟਾਂ ਸੁੱਟਾਂ ਮਾਰ ਕੇ ਯਾਨੀ ਕਿ ਹਿਲਾਏ ਆ ਮਾੜੇ ਮੋਟੇ। ਤੇ ਉਸ ਤੋਂ ਬਾਅਦ ਅਸੀਂ ਸ਼ਾਫਟ ਕੱਢਣ ਲੱਗੇ ਤਾਂ ਆਹ ਬੈਰਿੰਗ ਬਹੁਤ ਟਾਈਟ ਆ। ਬੈਰਿੰਗ ਸਹੀ ਆ, ਅਸੀਂ ਕਿਹਾ ਵੱਢਣਾ ਕਾਹਨੂੰ ਆ, ਤੇ ਸੱਟਾਂ ਸੁੱਟਾਂ ਮਾਰ ਕੇ ਦੇਖਿਆ ਨਹੀਂ ਤੁਰਿਆ। ਤੇ ਇੱਧਰ ਹੁਣ ਉੱਧਰਲਾ ਦੇਖਿਆ ਸੀ ਕਿ ਚੱਲ ਇੱਧਰਲਾ ਤੋਰ ਲੈਂਦੇ ਆ। ਤੇ ਦੂਜੇ ਪਾਸੇ ਵਾਲਾ ਵੀ ਕੰਮ ਟਾਈਟ ਹੀ ਆ, ਉੱਦਾਂ ਮਾੜਾ ਜਿਹਾ ਹਿੱਲ ਗਿਆ ਆ। ਤੇ ਹੁਣ ਦੇਖਦੇ ਆ ਸ਼ਾਫਟ ਜਿੱਦਾਂ ਹੁਣ ਇੱਧਰ ਨੂੰ ਕੱਢ ਲੈਂਦੇ ਤਾਂ ਸਹੀ ਨਿਕਲਣੀ, ਉੱਧਰ ਮੂਹਰੇ ਹੁਣ ਕੰਧ ਨਾਲ ਲੱਗ ਜਾਣੀ ਜਾ ਕੇ। ਤਾਂ ਹੁਣ ਦੇਖਦੇ ਹਾਂ, ਪਹਿਲਾਂ ਇੱਧਰੋਂ ਬੈਰਿੰਗ ਤੋਰਦੇ ਆ, ਬੈਰਿੰਗ ਕੱਢ ਕੇ ਉਸ ਤੋਂ ਬਾਅਦ ਜੇ ਬੈਰਿੰਗ ਪਿੱਛੇ ਚੱਲ ਗਿਆ ਉੱਥੇ ਸੱਟ ਮਾਰ ਕੇ ਦੇਖਾਂਗੇ ਬੈਰਿੰਗ ਨੂੰ ਪੱਟ ਹੁੰਦਾ ਕਿ ਨਹੀਂ ਹੁੰਦਾ। ਤੇ ਹੁਣ ਆਪਾਂ ਬੈਰਿੰਗ ਪੱਟੀਏ ਪਹਿਲਾਂ ਮੇਨ। ਲਓ ਜੀ, ਬੈਰਿੰਗ ਪੱਟ ਹੋ ਗਿਆ ਤੇ ਕਾਫੀ ਮੁਸ਼ਕਲਾਂ ਦੇ ਨਾਲ ਪੱਟ ਹੋਇਆ। ਕਿੱਦਾਂ ਬੈਰਿੰਗ ਪੱਟ ਹੋਇਆ ਜੀ?
ਜੱਦੋ ਜਹਿਦ ਨਾਲ।
ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਜੁਗਾੜੀ ਬੰਦੇ ਤੇ।
ਵਾਹ ਜੀ ਵਾਹ।
ਤੇ ਜਿਹਦਾ ਨਾਮ ਹੈ ਜੁਗਾੜੀ ਬੰਦੇ।
ਇਹ ਗਾਂ ਤੋਂ ਹੁਣ ਇਹੀ ਬਲੌਗ ਬਣਾਇਆ ਕਰੂਗਾ ਹੁਣ ਮੁੰਡਾ। ਇਹਨੂੰ ਹੁਣ ਆਪਾਂ ਤਿਆਰ ਕਰ ਰਹੇ ਹਾਂ ਬਲੌਗਾਂ, ਤਿਆਰ ਕਰ ਰਹੇ ਹਾਂ ਤੈਨੂੰ ਬਲੌਗਾਂ ਵਾਸਤੇ ਹੁਣ ਅਸੀਂ।
ਇਹ ਮੈਨੂੰ ਪਹਿਲਾਂ ਵੀ ਕਦੇ ਕਦੇ ਬਣਾ, ਕਦੇ ਕਦੇ ਪਹਿਲਾਂ ਵੀ ਬਣਾਈ ਦਿੱਤੇ ਆ। Oh my God, thank you so much for training to me, train to me,
ਹਾਂ, Compliments
yeah, train to me.
Train to me.
ਹਾਂ, ਟ੍ਰੇਨਿੰਗ ਦੇ ਰਿਹਾ ਨਾ ਫਿਰ ਤੂੰ ਮੈਨੂੰ।
ਅੱਛਾ, ਅੰਗਰੇਜ਼ੀ ਸਾਡੀ ਇਦਾਂ ਹੀ ਆ,
ਉਹ ਬਹੁਤ ਜ਼ਿਆਦਾ ਨੈਕਸਟ ਲੈਵਲ ਆ,
ਪਰ ਇਹਦੀ ਤਾਂ ਹੈਗੀ ਆ। ਤੂੰ ਤਾਂ ਨਹੀਂ ਕਹਿ ਸਕਦਾ ਇਹ ਗੱਲਾਂ।
ਬਹੁਤ ਜ਼ਿਆਦਾ ਨੈਕਸਟ ਲੈਵਲ ਆ ਅੰਗਰੇਜ਼ੀ ਦਾ।
ਇੱਦੀ ਇਹਨੂੰ ਇੱਥੇ ਸੱਟ ਮਾਰ ਕੇ ਦੇਖੀ, ਮੈਂ ਕਹਿੰਦਾ ਜੇ ਤੁਰ ਪਏ ਤਾਂ। ਹੋਰ ਹੋਰ ਕੱਢਣੀ, ਹੋਰ ਕੱਢਣੀ ਨਾ, ਕੰਧ ਨਾਲ ਨਾ ਲਾਈ, ਇੱਟ ਕੱਢ ਦੇਣੀ ਤਾਂ ਉਧਰ ਨੂੰ ਜਾ ਕੇ।
ਤਰ੍ਹਾਂ ਦੀ ਜਾ ਕੇ ਇੱਥੇ ਆਪਣੀ
ਹਾਂ, ਇੱਥੇ ਨੂੰ ਪੱਟ ਤੁਰਿਆ। ਵਾਹ ਬਈ ਵਾਹ ਮੁੰਡਿਆ, ਇਹ ਆ ਨੌਜਵਾਨ ਖੂਨ, ਇਹ ਆ ਗੱਭਰੂ ਪੰਜਾਬ ਦਾ ਮੁੰਡਾ।
ਨੌਜਵਾਨ ਖੂਨ,
ਮੰਨਦਾ ਕਿਤੇ?
ਮੈਂ ਗੱਭਰੂ ਦੇਸ਼ ਪੰਜਾਬ ਦਾ,
ਹਾਂ, ਤੇਰੇ ਕਾਨਿਆਂ ਵਰਗੇ ਪੱਟ।
ਆਪਣੇ ਵਰਗੇ ਨਹੀਂ ਹੈਗੇ ਆ। ਆਹ ਗੱਲ ਝੂਠ ਹੈ ਤੇਰੀ।
ਝੂਠ ਆ।
ਹੁਣ ਆਪਾਂ ਸ਼ਾਫਟ ਇੱਧਰ ਨੂੰ ਕੱਟ ਲੈਣੀ ਆ। ਉਹ ਬੈਰਿੰਗ ਜ਼ਿਆਦਾ ਟਾਈਟ ਹੋਣ ਕਰਕੇ, ਦੋਨੇ ਟਾਈਟ ਹੀ ਸੀਗੇ ਸਾਈਜ਼, ਪਤਾ ਨਹੀਂ ਕਦ ਕਦੇ ਹੋਣੇ ਆ ਬੈਰਿੰਗ ਚੇਂਜ ਚੂੰਜ ਹੋਏ, ਉਹਦੇ ਕਰਕੇ ਆਪਾਂ ਨੂੰ ਦੋਨੇ ਬੈਰਿੰਗ ਪੱਟਣੇ ਪਏ, ਨਾਲੇ ਪੁਲੀ ਇੱਕ ਲਾਉਣੀ ਪਈ ਐਕਸਟਰਾ। ਤੇ ਇਹਨੂੰ ਹੁਣ ਅੰਦਰ ਹੀ ਲੈ ਜਾਣੀ ਪੈਣੀ, ਅੱਜ ਤਾਂ ਫਿੱਟ ਹੋਣੀ ਨਹੀਂ।
ਹੂੰ, ਅੰਦਰ ਰੱਖ ਲਈ ਸਿੱਧੀ ਸੀ।
ਚਲੋ ਹੋਰ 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 ਸਿੱਧੀ ਅੰਦਰ ਹੀ।
ਚਲੋ।
ਇਹ ਤਾਂ ਮੰਨਦਾ ਕਿਤੇ ਐ ਚੱਕੀ ਫਿਰਦਾ ਜਿਵੇਂ 500 ਦਾ ਸਰੀਆ ਹੁੰਦਾ।
ਜਗ੍ਹਾ
ਲਓ ਜੀ, ਥ੍ਰੈਸ਼ਰ ਆਪਾਂ ਉੱਤੇ ਚੱਕ ਲਿਆ ਇਹਦਾ, ਤੇ ਹੁਣ ਇਹਦੇ ਲੱਗੇ ਸੀ ਅੰਦਰ ਪੱਚ ਪੁੱਚ ਲਾਉਣ ਤੇ ਤਿਆਰੀ। ਆਹ ਜਿਹੜਾ ਲੱਗਿਆ ਇਹ ਐਂਗਲ ਰੱਖ ਕੇ ਲਾਇਆ, ਤੇ ਉਹਨੂੰ ਕੱਟ ਕੁੱਟ ਕਰਨ ਨੂੰ ਸੋਚਦੇ ਆ ਵੀ ਰਹਿਣ ਦਈਏ, ਅੰਦਰਲਾ ਪੱਚ ਇੱਧਰ ਦੀ ਚਾੜ ਦਈਏ ਵੱਖਰਾ, ਤੇ ਬਾਹਰ ਦਾ ਪਿੱਛੇ ਵਾਲਾ ਜਿਹੜਾ ਪਿੱਛੇ ਦੀ ਚਾੜ ਦਈਏ।
ਆ ਪਿੱਛੇ ਸਰੀਆ ਕਾਹਤੋਂ ਲੱਗਾ ਹੋਇਆ?
ਹੂੰ,
ਆ ਪਿੱਛੇ ਸਰੀਆ ਲੀਵਰ ਹੀ ਕਾਹਦਾ?
ਆਹ ਵਾਲਾ, ਇਹ ਵਾਲਾ ਆਹ ਪਲੇਟ ਦਾ ਲੱਗਿਆ ਆ।
ਅੱਛਾ, ਉਹਨਾਂ ਦਾ ਆ ਪੱਖੇ ਥੱਲੇ ਘੱਟ ਵੱਧ ਕਰਨ ਦਿੱਤਾ ਨਾ ਬਲੋਰ ਦਾ।
ਹਾਂ ਹਾਂ, ਪ੍ਰੈਸ਼ਰ ਘੱਟ ਵੱਧ ਕਰਨ ਲਈ ਦਿੱਤਾ। ਮਸ਼ੀਨ ਤਾਂ ਟੈਕਨੀਕ ਨਾਲ ਬਣੀ ਆ ਉੱਦਾਂ, ਪਰ ਵਿੱਚ ਕੁਛ ਕੁਛ ਕੀ ਖਾਮੀਆਂ ਹੈਗੀਆਂ। ਆ ਵੀ ਪਲੇਟ ਦੀ ਪਿਛਲੀ ਵਾਰੀ ਦੁਆ ਹੋ ਗਈ ਸੀਗੀ, ਸ਼ਾਇਦ ਇਹਦੀ ਵੀਡੀਓ ਵੀ ਪਾਈ ਹੋਵੇ ਨਾ।
ਹਾਂ ਭਾਈ, ਸ਼ਾਇਦ ਪਤਾ ਨਹੀਂ, ਨਹੀਂ ਭਾਈ
ਆਹ ਪਲੇਟ, ਹਾਂ, ਤੇ ਆਹ ਪਲੇਟ ਵਿੱਚ ਚੜ ਗਈ ਸੀਗੀ, ਇਹ ਦੁਬਾਰਾ ਨਵੀਂ ਬਣ ਕੇ ਲੱਗੀ ਹੋ।
ਖਰੇ ਪਾਈ।
ਇਹ ਤਾਂ ਹੁਣ ਹੈਵੀ ਵਾਲੀ ਬਣੀ ਆ ਇੱਦਾਂ। ਤੇ ਇਹ ਇਹਨਾਂ ਨੂੰ ਦੇਖ ਲਓ, ਮੈਂ ਕਹਿੰਦਾ ਅੰਦਰ ਦੀ ਵੱਖਰੇ ਚਾੜਦੇ, ਬਾਹਰ ਦੀ ਵੱਖਰਾ ਚਾੜਦੇ ਪੱਚ ਮਿਣ ਕੇ ਬਸ।
ਆ ਬੱਤੀਆਂ ਵੀ ਨਹੀਂ ਤਾਂ ਇੱਥੇ ਸਰੀਆ ਸੁਰੀਆ ਵੀ ਆ ਥੱਲੇ।
ਹਾਂ, ਸਾਰਾ ਕੁਝ ਕੱਟਣਾ ਪੈਣਾ ਨਹੀਂ ਤਾਂ।
ਹਾਂ, ਵੱਖਰਾ ਜਾਣ ਪੈਣਾ।
ਵੱਖਰੇ ਚਾੜ। ਵੀ ਥ੍ਰੈਸ਼ਰ ਆਪਾਂ ਉੱਤੇ ਚੱਕ ਲਿਆ ਸੀਗਾ, ਤਾਂ ਇਹਦੇ ਆਪਾਂ ਪੱਚ ਲਾਉਣੇ ਸੀਗੇ। ਇੱਥੋਂ ਆਪਾਂ ਕੱਟ ਕਰਨਾ ਸੀਗਾ ਇਹਨੂੰ, ਤੇ ਕੱਟ ਕਰਨ ਵਾਸਤੇ ਤੇ ਇਹਦੇ ਥੱਲੇ ਐਂਗਲ ਲੱਗਿਆ ਹੋਇਆ ਜਿਹੜਾ ਆਹ ਵਾਲਾ ਐਂਗਲ ਲੱਗਿਆ ਹੋਇਆ, ਤੇ ਇਹਦੇ ਕੱਟ ਕੁੱਟ ਕਰਨ ਦਾ ਸਿਸਟਮ ਜ਼ਿਆਦਾ ਲੰਬਾ ਚੌੜਾ ਪੈ ਜਾਣਾ। ਫਿਰ ਸੋਚਿਆ ਸੀਗਾ ਵੀ ਇੱਦਾਂ ਹੀ ਪੱਚ ਲਾਉਂਦੇ, ਤੇ ਉੱਤੇ ਇਹਦੇ ਆਹ ਚੀਜ਼ ਖੁੱਲਦਾ ਕੀਤਾ ਹੈ, ਜਗਾੜਮੈਂਟ ਵਧੀਆ ਕੀਤਾ ਜਿੱਦਾਂ, ਤੇ ਪੱਚ ਇੱਥੋਂ ਹੀ ਲੱਗ ਜਾਣੇ ਉੱਪਰਲੇ, ਤਾਂ ਕੰਮ ਵਧੀਆ ਕੀਤਾ। ਉੱਦਾਂ ਤਾਂ ਸੌਖਾ ਵੀ ਇਹਨਾਂ ਉੱਪਰਲੇ ਪੱਚ। ਸਾਰੀਆਂ ਮਸ਼ੀਨਾਂ ਵਾਲਿਆਂ ਨੂੰ ਇੱਦਾਂ ਚਾਹੀਦਾ, ਆਹ ਸਿਸਟਮ ਜ਼ਰੂਰੀ ਚਾਹੀਦਾ, ਫਾਇਦਾ ਬਹੁਤ ਇਹਦਾ। ਤੇ ਉਹ ਵਿੱਚੋਂ ਨਹੀਂ ਕੱਟ ਕਰਨਾ ਪੈਂਦਾ ਨਹੀਂ ਤਾਂ। ਤੇ ਹੁਣ ਆਪਾਂ ਇਹਦੇ ਪੱਚ ਪੁੱਚ ਮਿਣ ਕੇ ਤਾਂ ਲਾਉਂਦੇ ਆ। ਉਹ ਵੀ ਮੁੰਡੇ ਨੇ ਪੱਚ ਲਾਉਣੇ ਸ਼ੁਰੂ ਕਰ ਦਿੱਤੇ ਆ, ਤੇ ਦੋ ਪੱਚ ਆਪਾਂ ਲਾ ਲੈਣੇ ਆ, ਇਹ ਦੋ ਪੱਚ ਆਪਾਂ ਅੰਦਰਲੇ ਲਾ ਲੈਣੇ ਆ, ਤੇ ਉੱਪਰਲਿਆਂ ਦਾ ਕੰਮ ਦੇਖਦੇ ਆ, ਜੇ ਹੁਣ ਚੱਲਿਆ ਤਾਂ ਹੁਣ ਸਹੀ, ਨਹੀਂ ਤਾਂ ਕੱਲ੍ਹ ਨੂੰ।
ਲਓ ਜੀ, ਅੰਦਰਲਾ ਆਪਣਾ ਕੰਮ ਕੰਪਲੀਟ ਹੋ ਗਿਆ ਤੇ ਆਪਾਂ ਇਹਦਾ ਥ੍ਰੈਸ਼ਰ ਥੱਲੇ ਕਰ ਦਈਏ ਹੁਣ ਤੇ ਕੰਮ ਨਿਬੜਦਾ ਹੋਊਗਾ। ਥ੍ਰੈਸ਼ਰ ਥੱਲੇ ਕਰਕੇ ਸ਼ਾਫਟ ਜੇ ਲੰਘ ਜਵੇ ਤਾਂ ਆਪਣਾ ਇੰਨਾ ਕੁ ਕੰਮ ਨਿਬੜ ਜਾਊਗਾ। ਕੱਲ੍ਹ ਨੂੰ ਆਪਾਂ ਇਹਦੇ ਅੰਦਰਲੇ ਜੇ ਹੁਣ ਟਾਈਮ, ਵੈਸੇ ਹੁਣ ਤਾਂ ਨਹੀਂ ਟਾਈਮ ਲੱਗਣਾ, ਤੇ ਕੱਲ੍ਹ ਨੂੰ ਆਪਾਂ ਇਹਦਾ ਅੰਦਰਲਾ ਕੰਮ ਛੇੜਾਂਗੇ। ਲਓ ਜੀ, ਆਪਾਂ ਇਹਦੀ ਸ਼ਾਫਟ ਲੰਘਾਉਣ ਲੱਗੇ ਆ ਹੁਣ। ਕਿੱਧਰਲਾ ਪਾਸਾ ਦੇਖ ਲਿਆ? ਪਤਾ ਉਦਾਂ ਸੇਮ ਹੀ ਆ ਉਹਦਾ, ਦੋਨੇ ਸਿਮਿਲਰ ਜਿਹਾ ਹੀ ਆ। ਓਕੇ, ਜਾ ਮੈਂ ਗਾਂਹ ਨੂੰ ਕਰ ਦਵਾਂ। ਕੀ ਪਾਸੇ ਦਾ? ਇੱਕ ਮਿੰਟ, ਇਹਦੀ ਨਾਭ ਦਾ ਪਤਾ ਲੱਗ ਜਾਣਾ। ਆ ਗਬਲੀ ਤੋਂ ਪਤਾ ਲੱਗ ਜਾਣਾ ਅੰਕਲ। ਇਹਦੀ ਨਾਭ ਇੱਕ ਪਾਸੇ ਆ ਨਾ, ਇਹ ਪਰਲੇ ਪਾਸੇ ਆ।
ਹਾਂ, ਇੱਧਰ ਹੀ ਆ ਬਈ
ਹਾਂ ਹਾਂ, ਸਹੀ ਹੈ, ਸਹੀ ਹੈ, ਸਹੀ ਇਦਾਂ ਹੀ।
ਉਹ ਮੈਨੂੰ ਲੱਗਦਾ ਜੀ ਆ ਜਿਹੜਾ ਨਾ ਇੱਧਰ ਹੀ ਸੀਗਾ, ਉਰੇ ਸੀ।
ਅੱਛਾ ਅੱਛਾ, ਓਕੇ। ਕੀ ਚੱਕਰ ਹੈ? ਉੱਚਾ ਗਾਂਹ ਨੂੰ ਜਾਵੇ।
ਬਸ
ਚੱਕਾ ਮੈਂ ਥੱਲੇ ਕਰਾਂ।
ਚਲੇਗਾ।
ਓ ਵਾਹਿਗੁਰੂ ਜੀ। ਹਾਂ, ਸਹੀ ਹੈ ਹੈ। ਲਓ ਜੀ, ਇੱਧਰਲਾ ਆਪਣਾ ਸ਼ਾਫਟ ਸ਼ੁਫਟ ਪੈ ਗਈ ਸੀਗੀ, ਬੇਰਿੰਗ ਇਹਦੇ ਠੋਕਣ ਵਾਲੇ ਆ ਹਜੇ। ਤੇ ਆਹ ਜਿਹੜੇ ਉੱਪਰ ਸੀਗੇ ਇਹਦੇ ਪੱਚ, ਆਹ ਯਾਰ ਸਿਸਟਮ ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ ਵਧੀਆ ਲੱਗਿਆ। ਬਹੁਤ ਇੱਥੇ ਤੰਗੀ ਹੁੰਦੀ ਆ ਪੱਚ ਲਾਉਣ ਲਈ ਪਿੱਛੇ ਦੇ ਵੀ, ਤੇ ਟਾਂਕੇ ਟੋਂਕੇ ਲਾਉਣੇ ਬਹੁਤ ਔਖੇ ਰਹਿੰਦੇ। ਆਹ ਦਾ ਕੰਮ ਪੱਧਰਾ ਹੀ ਆ ਯਾਰ, ਬਹੁਤ ਜਾਣੀ ਕਿ ਘੈਂਟ ਹੈ ਕੰਮ। ਤੇ ਬਾਕੀ ਮਸ਼ੀਨਾਂ ਵਾਲਿਆਂ ਨੂੰ ਇੱਦਾਂ ਦੀਆਂ ਚੀਜ਼ਾਂ ਸੋਧਾਂ ਕਰਨੀਆਂ ਚਾਹੀਦੀਆਂ। ਸੋਧਾਂ ਵੀ ਜਿਹੜੀਆਂ ਕਰਦੇ ਆ ਬੇਤੁਕੀਆਂ ਜਿਹੀਆਂ ਹੁੰਦੀਆਂ, ਕਦੀ ਸਾਈਡਾਂ ਭਾਰੀਆਂ ਕਰਤੀਆਂ ਚਾਦਰਾਂ। ਆ ਜਿਹੜੀਆਂ ਮੇਨ ਚੀਜ਼ਾਂ ਕਦੀ ਭਾਰੀਆਂ ਆ, ਪਹਿਲੀ ਵਾਰੀ ਇਹਦੀਆਂ ਲੱਗਣ ਲੱਗੀਆਂ, ਪਤਾ ਨਹੀਂ ਕਿੰਨੀਆਂ ਕੁ ਭਾਰੀਆਂ ਹੋਊਗੀਆਂ। ਚੰਗੀ ਹੈਵੀ ਚਾਦਰ ਲੱਗੀ ਹੋਈ ਆ ਹਨਾ। ਮੈਂ ਉੱਦਾਂ ਗੱਲ ਕਰਦਾ, ਮੈਂ ਕਿਹਾ ਦੇਖ ਲਾ ਮਸ਼ੀਨਾਂ ਵਾਲੇ ਸੋਧ ਕਰੀ ਜਾਂਦੇ ਵੀ ਆਹ ਸੋਧ ਕਰਤੀ ਆ, ਮੇਨ ਸੋਧ ਕਰ ਆਹ ਦੇਖ, ਆਹ ਹੀ ਕਿੱਡੀ ਵੱਡੀ ਗੱਲ ਆ।
ਜਿਹੜੀ ਕਰਨ ਵਾਲੀ ਉਹ ਨਹੀਂ ਕਰਦੇ।
ਆਹ ਦੇਖਣ ਨੂੰ ਕੁਛ ਵੀ ਨਹੀਂ ਹੈਗੀ, ਦੋ ਕਬਜੇ ਲੱਗੇ ਹੋ ਆ ਤੇ ਪਰ ਦੇਖ ਇਹਦਾ ਫਾਇਦਾ ਕਿੰਨਾ ਹਨਾ।
ਹਾਂ, ਜੋ ਕਾਬਜੇ ਲਾਏ ਆ।
ਤੇ ਦੂਜੀ ਗੱਲ ਮੈਂ ਕਿਹਾ ਦੇਖ ਲੈ ਮਸ਼ੀਨ ਕਦ ਦੀ ਚੱਲਦੀ ਆ, ਹੱਲੇ ਜੈਨੂਅਨ ਆ, ਆਹ ਸੀਟੀਆਂ ਵਾਲੇ ਪੱਚ ਜੈਨੂਅਨ ਆ, ਹੁਣ ਲੱਗਣ ਲੱਗੇ ਪਹਿਲੀ ਵਾਰੀ।
ਹਾਂ,
ਆ ਮਾੜੇ ਮੋਟੇ ਜ਼ਰੂਰ ਲੱਗੇ ਹੋਏ ਆ, ਆ ਐਂਗਲ ਜਿਹਾ ਲੱਗਿਆ ਇੱਧਰ, ਆ ਇੱਕ ਲੱਗੀ ਆ। ਤੇ ਜਾਣੀ ਕਿ ਮੇਨ ਜਿਹੜਾ ਲਪੇਟੇ ਆ ਉਹ ਹੱਲੇ ਓਰੀਜਨਲ ਹੀ ਆ।
ਬਾਹਰਲੇ
ਤੇ ਆਹ ਇਹਦੇ ਪੱਚ ਬਣ ਗਏ ਆ।
ਆਉਣ ਵਾਲੀਆਂ ਤਾਂ ਪਹਿਲੇ ਸੀ ਯਾਰ ਖਿਲਰ ਜਾਂਦੇ।
ਆ newvishwakarma ਦੇਖ ਲਾ, ਦੋ ਸੀਜ਼ਨ ਹੋਏ ਅਜੇ।
newvishwakarma ਦੇਖ ਲੈ ਕਿੱਦਾਂ ਮਾਰੀ।
ਸ਼ੁਰੂ ਹੋ ਗਿਆ।
ਪਹਿਲੇ ਵਾਲੇ ਵੀ ਖਿਲਾਰ ਦਿੰਦੇ ਆ, ਪਹਿਲੇ 'ਚ ਵੀ ਲਾਏ ਆ, ਪਹਿਲੇ 'ਚ ਵੀ ਲਾਏ ਆ।
ਪਹਿਲੇ ਸੀਜ਼ਨ 'ਚ ਵੀ, ਪਹਿਲੇ ਸੀਜ਼ਨ 'ਚ ਵੀ ਪਾੜ ਜਾਂਦੀਆਂ ਚਾਦਰਾਂ। ਲਓ ਜੀ, ਇਹਦੇ ਪੱਚ ਬਣ ਗਏ ਤੇ ਇਹ ਪੱਚ ਡਨ ਕਰਦਾ ਜਾਤੇ ਮੁੰਡਾ, ਤੇ ਜਾਤੇ ਆਪਾਂ ਦੂਜੀ ਮਸ਼ੀਨ ਦਾ ਦੇਖਦੇ ਆਂ। ਸਲਾਹ ਆ ਵੀ ਅੱਜ ਉਹਦਾ ਵੀ ਥ੍ਰੈਸ਼ਰ ਕੱਢੀ, ਉਹਦੇ ਵੀ ਲਪੇਟਿਆਂ ਦੇ। ਸਾਰੀਆਂ ਮਸ਼ੀਨਾਂ ਜਿੰਨੀਆਂ ਕੁ ਆਈਆਂ ਆਲਮੋਸਟ ਇੱਕ ਅੱਧੀ ਨੂੰ ਛੱਡ ਕੇ ਸਾਰੀਆਂ ਦਾ ਆਹੀ ਕੰਮ ਹੈ ਹਨਾ, ਸੇਮ ਕੰਮ ਹੈ।
ਹਾਂ।
ਗੈਲਡਰਮ ਦੀਆਂ ਪੱਤੀਆਂ ਤੇ ਆ ਇੱਕ ਦੋ ਕਦੇ ਝਰਨੇ ਵੀ ਬਣਨ ਵਾਲੇ ਆ।
ਹੂੰ।
ਆਹ ਆ ਜੀ newvishwakarma, ਇਹ ਹੈਗੀ ਮਾਡਲ ਪਲੇਟ ਕਿੱਥੇ ਆ ਜੀ? ਕਿਵੇਂ? ਅੱਛਾ, ਮਾਡਲ ਪਲੇਟ ਇੱਥੇ ਹੁੰਦੀ ਆ। ਤੇ ਮਾਡਲ ਦੇਖਦੇ ਕਿੰਨਾ ਇਹਦਾ। ਆਹ ਲੱਭੂ ਇੱਥੇ 22 23, 22 23, ਮਤਲਬ ਇਹ ਸਮਝ ਲਾ 23 ਚ ਆਈ ਆ ਇਹ। 23 ਦਾ ਸੀਜ਼ਨ ਲੱਗਿਆ, 24 ਦਾ ਲੱਗਿਆ, 25 ਦਾ ਐਤਕੀ ਤੀਜਾ ਸੀਜ਼ਨ ਲੱਗਣਾ ਇਹਦਾ। ਤੇ ਇਹ ਮਸ਼ੀਨ ਹੈਗੀ ਆ ਆਪਣੇ 66 ਇੰਚੀ, 56 20 ਮਗਰ ਚੱਲਦੀ ਆ ਤੇ ਨਵੇੜਾ ਬਹੁਤ ਆ ਮਸ਼ੀਨ ਦਾ। ਤੇ ਇਹਦੀ ਆ ਵੀ ਉਹੀ ਕੰਮ ਆ ਸੇਮ ਉਹਦੇ ਨਾਲ ਦਾ ਹੀ ਆ। ਤੇ ਇੱਕ ਇਹਦੇ ਨਾ ਚੂਹੇ ਚਾਹੇ ਸਪਰਿੰਗ ਸਾਰੇ ਟੁੱਟੇ ਹੋਈ ਆ ਤੇ ਇਹ ਸਾਰੇ ਚੇਂਜ ਹੀ ਕਰ ਦੇਣੇ ਆ। ਤੇ ਹੁਣ ਆਪਾਂ ਇਹਦਾ ਥ੍ਰੈਸ਼ਰ ਖੋਲਦੇ ਆ, ਜੇ ਅੱਜ ਆਪਣਾ ਇਹਦਾ ਥ੍ਰੈਸ਼ਰ ਚੱਕ ਹੋ ਜਾਵੇ ਤਾਂ ਬਹੁਤ ਵਧੀਆ ਰਹੂਗਾ ਕੰਮ ਆਪਣਾ। ਲਓ ਜੀ, ਇੱਧਰਲੀ ਪੁਲੀ ਖੋਲ ਲਈ ਆਪਾਂ ਤੇ ਹਿਲਕਿਆਂ ਲੂਜ਼ ਕਰਕੇ ਇਹਦੀ ਸ਼ਾਫਟ ਨੂੰ ਪਰੇ ਨੂੰ ਧੱਕਣ ਦੀ ਕੋਸ਼ਿਸ਼ ਕਰਾਂਗੇ ਆਪਾਂ, ਜੇ ਆਰਾਮ ਨਾਲ ਚੱਲ ਜੇ ਤਾਂ, ਕਿਉਂਕਿ ਨਵੀਆਂ ਮਸ਼ੀਨਾਂ ਥ੍ਰੈਸ਼ਰ ਦੇ ਸਾਈਜ਼ ਤਾਂ ਠੀਕ ਹੀ ਹੁੰਦੇ ਆ, ਮਤਲਬ ਲੂਜ਼ ਹੀ ਹੁੰਦੇ ਆ, ਸੌਖੇ ਤੁਰ ਪੈਂਦੇ ਆ। ਬੈਰਿੰਗ ਸਾਈਜ਼ ਹੋ ਸਕਦਾ ਟਾਈਟ ਹੋਵੇ। ਤੇ ਇੱਦਾਂ ਆਪਾਂ ਹੁਣ ਇਹਦੇ ਥ੍ਰੈਸ਼ਰ ਵਾਲੇ ਨਟ ਖੋਲ੍ਹਣੇ ਆ, ਦੋ ਦੋ ਨਟ, ਤੇ ਉਸ ਤੋਂ ਬਾਅਦ ਆਹ ਨਟ ਚਾਰ ਖੋਲ੍ਹ ਲੈਣੇ ਬੈਰਿੰਗ ਵਾਲੇ। ਲਓ ਜੀ, ਇੱਧਰ ਆਪਣੇ ਪੱਚ ਲੱਗ ਗਏ ਆ ਤੇ ਬੈਰਿੰਗ ਬੂਰਿੰਗ ਠੋਕਣ ਵਾਲੇ ਰਹਿੰਦੇ ਨੇ ਜੀ। ਲਓ ਜੀ, ਆਹ ਮੈਨੂੰ ਬਹੁਤ ਚੀਜ਼ ਵਧੀਆ ਲੱਗੀ ਆ, ਬਹੁਤ ਘੈਂਟ ਚੀਜ਼ ਆ। ਇਹ ਕੁਛ ਵੀ ਨਹੀਂ ਹੈਗਾ ਪਰ ਸਾਰਾ ਕੁਛ ਹੀ ਹੈ। ਤੇ ਇਹਦੇ ਬੈਰਿੰਗ ਰਹਿ ਗਏ ਠੋਕਣ ਵਾਲੇ, ਪੁਲੀਆਂ ਪਲੀਆਂ ਰਹਿ ਗਈਆਂ। ਬਾਕੀ ਇਹਦਾ ਅੱਧਾ ਕੁ ਸਮਾਨ ਹਲੇ ਬਾਈਆਂ ਨੇ ਉੱਥੇ ਹੀ ਖੋਲ੍ਹਿਆ ਸੀਗਾ ਤੇ ਉਹ ਸਮਾਨ ਲਿਆਊਗੇ ਤਾਂ ਫਿਟਿੰਗ ਇਹਦੀ ਚੱਲੂਗੀ। ਇੱਧਰ ਆਪਣਾ ਕੰਮ ਖੁੱਲ੍ਹ ਗਏ ਸੀਗੇ ਥ੍ਰੈਸ਼ਰ ਦੇ ਨਟ ਨੁਟ ਤੇ ਜਾਲ ਵੀ ਖੁੱਲ੍ਹ ਚੁੱਕਿਆ ਤਕਰੀਬਨ ਲਗਭਗ। ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ, ਠੀਕ ਹੈ। ਤੇ ਇਹਨੂੰ ਜਾਲ ਬਾਹਰ ਕੱਢ ਕੇ ਤੇ ਆਪਾਂ ਤੇ ਥ੍ਰੈਸ਼ਰ ਦਾ ਕੰਮ ਕੱਢ ਦਈਏ ਅੱਜ। ਲੋ ਜੀ, ਚੇਨ ਬਲੌਕ ਪਾ ਲਿਆ ਆਪਾਂ ਤੇ ਹੁਣ ਆਪਾਂ ਇਹਨੂੰ ਤੋਰ ਕੇ ਦੇਖਦੇ ਹਾਂ। ਉਧਰਲਾ ਨਿਊਟਰਲ ਹੋ ਗਿਆ,
ਉੱਪਰ ਗੈਪ ਦੀ ਨਾ ਕਟਰ ਦੇ।
ਕਟਰ ਦੇ ਉੱਪਰ ਗੈਪ ਓਂਕਾਰ ਸਿੰਘ ਨਹੀਂ ਦੀਦਾ।
ਨਹੀਂ ਹੈਗਾ ਨਾ, ਇੱਧਰ ਨੂੰ ਠੀਕ ਆ।
ਇਹ ਟੇਪਰ ਹੁੰਦੀ ਕਟਰ,
ਹਾਂ
ਫਿਰ ਪੰਗਾ ਪੈ ਗਿਆ ਹੈ।
ਉਹ
ਇੱਧਰ ਹੈਗਾ ਗੈਪ, ਫਿਰ ਯਾਰ ਇੱਧਰਲੀ ਪੁਲੀ ਵੀ ਹੁਣ ਖੋਲਣੀ ਪਊਗੀ।
ਹੈਗਾ, ਪਹਿਲਾਂ ਦੇਖ ਕੇ ਖੋਲ
ਮੈਂ ਕਿਹਾ ਕੋਈ ਚੱਕਰ ਹੀ ਨਹੀਂ ਹੈਗਾ, ਇੱਧਰ ਨੂੰ ਨਿਕਲ ਜੂਗੀ ਇੰਨੀ, ਇਹ ਵੀ ਦੇਖ ਲਈ ਸ਼ਾਫਟ।
ਨਾ ਨਾ
ਇੱਧਰ ਮੋਦੇ ਕੰਧ ਨਹੀਂ, ਇੱਧਰ ਨੂੰ ਕੰਧ ਚ ਨਾ ਲੱਗ ਜਾਵੇ।
ਠੋਕ ਕੇ ਦੇਖ ਲੈ, ਇਹ ਤਾਂ ਹੁੰਦੀ ਤਾਂ ਉਧਰ ਨੂੰ ਉਹ ਸ਼ਾਮੀ ਵੀ ਹੋ ਸਕਦੀ, ਸ਼ਾਇਦ ਨਿਕਲ ਜਵੇ, ਕਿਉਂਕਿ ਕਟਰ ਥੋੜੀ ਜਿਹੀ ਮੂਹਰੇ ਇੰਨੀ ਬਦਲ ਚ ਜੇ ਨਿਕਲ ਗਿਆ ਤਾਂ ਠੀਕ ਹੈ, ਨਹੀਂ ਤਾਂ
ਅੱਛਾ ਮੈਂ ਟਰਾਈ ਕਰ ਲੈਂਦਾ ਇੱਕ ਵਾਰੀ, ਦੇਖਦੇ ਹਾਂ ਉੱਧਰ ਨੂੰ ਟਰਾਈ ਕਰਕੇ ਮਿੱਤਰੋ, ਜੇ ਤਾਂ ਤੁਰ ਗਏ। ਇੱਧਰ ਨੂੰ ਵੀ ਹੁਣ ਦੇਖਣਾ ਪੈਣਾ ਆਪਾਂ ਨੂੰ ਨਾ, ਕੰਧ ਨਾ ਮੈਂ ਨਾ ਲੱਗ ਜੇ। ਹਾਂ ਹੈਗੀ ਸ਼ਾਫਟ ਲੰਬੀ ਆ ਚੰਗੀ, 7 ਫੁੱਟ, 7 7.5 ਫੁੱਟ ਦੀ ਹੋਣੀ ਹੈ।
ਲੱਗ ਜਾਣੀ।
ਉਧਰ ਨੂੰ ਤੋਰ ਕੇ ਦੇਖਦੇ ਹਾਂ ਇੱਕ ਵਾਰੀ।
ਸੈੱਲ ਵਧੀਆ ਆ।
ਵੀ ਸੱਟਾਂ ਸੁੱਟਾਂ ਚਾਰ ਕੁ ਮਾਰ ਕੇ ਦੇਖੀਆਂ, ਬੈਰਿੰਗ ਸਾਈਜ਼ ਬਹੁਤ ਟਾਈਟ ਹੈ ਜ਼ਿਆਦਾ। ਤੇ ਹੁਣ ਆਪਾਂ ਉਧਰੋਂ ਟਰਾਈ ਕਰੀਏ ਇੱਕ ਵਾਰੀ,
ਹੂੰ
ਨਹੀਂ ਤਾਂ ਇਹਨੂੰ ਵੀ ਉਦਾਂ ਹੀ ਕਰਾਂਗੇ ਜਿੱਦਾਂ ਉਹ ਮਸ਼ੀਨ ਦਾ ਕੀਤਾ ਸੀ। ਇੱਧਰ ਕੱਢ ਕੇ ਬੱਲੇ ਨਾਲ ਸਿੱਧੀ ਸੱਟ ਲਾ ਦਾਂਗੇ ਪਿੱਛੇ ਬੈਰਿੰਗ ਤੇ, ਜੇ ਉਧਰ ਨੇ ਕੱਢਣੀ ਹੋਈ ਤਾਂ।
ਹੋ ਸਕਦਾ। ਇੱਧਰੋਂ ਦੇਖਦੇ ਹਾਂ, ਖੋਲਦੇ ਹਾਂ ਪੁਲੀ ਹੁਣ ਉੱਧਰਲੀ ਪਹਿਲਾਂ।
ਲਓ ਜੀ ਸ਼ਾਫਟ ਬਹੁਤ ਟਾਈਟ ਆ, ਬੈਰਿੰਗ ਸਾਈਜ਼ ਮਤਲਬ ਬਹੁਤ ਟਾਈਟ ਆ। ਤੇ ਕਾਫੀ ਸੱਟਾਂ ਸੁੱਟਾਂ ਮਾਰੀਆਂ ਮੇਰੇ ਹਿਸਾਬ ਨਾਲ, ਸੂਤਰ ਡੇਢ ਸੂਤਰ ਹੀ ਤੁਰੀ ਹੋਣੀ, ਸੂਤਰ ਕੀ ਤੁਰੀ ਆ। ਦੇਖਦੇ ਹੁਣ ਪੁੱਲਰ ਲਾ ਕੇ, ਪੁੱਲਰ ਨਾਲ ਜ਼ਿਆਦਾ ਧੱਕਾ ਆਪਾਂ ਤਾਂ ਨਹੀਂ ਕਰਨਾ ਕਿਉਂਕਿ ਪੁੱਲਰ ਨੇ ਬੈਰਿੰਗ ਤੋੜ ਦੇਣਾ। ਲਾ ਕੇ ਦੇਖਦੇ ਹੁਣ ਬਾਕੀ ਕੀ ਕਹਿੰਦਾ। ਥੋੜੀ ਬਹੁਤੀ ਤੋੜਤੀ ਸੱਟਾਂ ਨਾਲ, ਜੇ ਥੋੜਾ ਜਿਹਾ ਨਰਮ ਪੈ ਗਿਆ ਹੋਇਆ ਤੇ ਪੱਟ ਦਿੰਦੇ ਆ। ਲਓ ਜੀ ਬੈਰਿੰਗ ਬੋਰਿੰਗ ਬਾਹਲਾ ਟਾਈਟ ਆ, ਦੁਬਾਰਾ ਕੋਸ਼ਿਸ਼ਾਂ ਕਰਕੇ ਦੇਖ ਲਈਆਂ, ਪੁੱਲਰ ਲਾ ਕੇ ਵੀ ਗੱਲ ਨਹੀਂ ਬਣੀ। ਤੇ ਹੁਣ ਇਹਦਾ ਕੰਮ ਯਾਨੀ ਕਿ ਸਵੇਰ ਤੱਕ ਹੀ ਚੱਲ ਗਿਆ, ਤੇ ਉਹ ਵਾਲਾ ਕੰਮ ਆਪਾਂ ਤੁਹਾਨੂੰ ਦਿਖਾਵਾਂਗੇ ਅਗਲੇ ਬਲੌਗ ਦੇ ਵਿੱਚ। ਤੇ ਵੀਡੀਓ ਨੂੰ ਸਾਰੇ ਵੀਰ ਲਾਈਕ ਕਰ ਦਿਓ, ਜਿਹੜੇ ਵੀ ਚੈਨਲ ਤੇ ਨਵੇਂ ਆਏ ਆ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਇੱਦਾਂ ਦਾ ਕੰਟੈਂਟ ਲੈ ਕੇ ਆਉਂਦੇ ਰਵਾਂਗੇ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।